ਕਿਰਨ ਕੌਰ।
ਕਿਰਨ ਕੌਰ। ਕਿਰਨ ਕੌਰ, ਇਹ ਤੁਹਾਡਾ ਵਿਆਹ ਸੀਗਾ?
ਹਾਂਜੀ।
ਕਦੋਂ ਦਾ ਵਿਆਹ ਸੀਗਾ?
10ਵੇਂ ਮਹੀਨੇ।
ਹਾਂਜੀ?
ਉਤਲੇ ਮਹੀਨੇ ਸੀ।
ਹਾਂ, ਕੀ ਕਹਿਣਾ ਚਾਹੋਗੇ ਅੱਜ ਜਿਹੜੀਆਂ ਤੁਹਾਡੇ ਪਾਣੀ ਜਿਹੜੇ ਜ਼ਮੀਨ ਖਿੱਚ ਕੇ ਲੈ ਗਿਆ, ਕੀ ਹੈ ਹਨਾ, ਕਿਸ ਤਰ੍ਹਾਂ ਦਾ?
ਸਾਨੂੰ ਵੀ ਲੈ ਜਾਂਦਾ ਨਾਲ, ਅਸੀਂ ਵੀ ਮਰ ਜਾਂਦੇ, ਵਧੀਆ ਸੀ। ਇੰਨੀ ਮਿਹਨਤ ਨਾਲ ਅਸੀਂ ਫਸਲ ਬਣਾਈ ਸੀ, ਸਾਡੀ ਜ਼ਮੀਨ ਸੀ।
ਕੀ ਉਮੀਦਾਂ ਸੀ ਤੁਹਾਡੀਆਂ? ਸੁਪਨੇ ਕਿਸ ਤਰ੍ਹਾਂ ਦੇ ਸੀਗੇ, ਕੀ ਉਮੀਦਾਂ?
ਸਾਰੀਆਂ ਉਮੀਦਾਂ ਵੀ ਖਤਮ ਹੋ ਗਈਆਂ, ਸਾਰਾ ਕੁਛ।
ਹੁਣ ਕਿਤੇ ਕੋਈ ਰਸਤਾ ਨਹੀਂ ਮਿਲਦਾ ਪਿਆ?
ਨਹੀਂ।
ਕੀ ਹੁਣ ਮੰਗ ਹੈ ਤੁਹਾਡੀ? ਕੋਈ ਮਦਦ, ਕੋਈ ਹੈਲਪ ਕੀਤੀ ਜਾਵੇ ਕਿਸੇ?
ਸਾਡੀ ਜ਼ਮੀਨ ਸਾਰੀ ਡਿੱਗ ਪਈ, ਹੁਣ ਅਸੀਂ ਖਾਵਾਂਗੇ ਕਿੱਥੇ, ਕਿੱਥੇ ਜਾਵਾਂਗੇ?
ਹੂੰ, ਮਦਦ ਪੂਰੀ ਕਰਦੇ ਆ।
ਵੀਰ ਜੀ, ਇੱਕ ਅਸੀਂ ਬੇਨਤੀ ਕਰਦੇ ਹਾਂ, ਸਾਡੇ ਪਾਣੀ ਆ ਚੁੱਕਾ ਹੈਗਾ, ਸਾਡੇ ਹੜ੍ਹ ਆਏ ਕਾਰਨ ਕਿ ਸਾਡੀ ਫਸਲ ਦੀ ਮਿਹਨਤ ਸੀ ਸਾਨੂੰ, ਅਸੀਂ ਇੱਕ ਲੜਕੀ ਦਾ ਵਿਆਹ ਰੱਖਿਆ ਸੀ, ਉਹ ਵੀ ਸਾਡੇ ਮਿਹਨਤ ਸੁਪਨੇ ਨਹੀਂ ਆ ਪੂਰੇ ਹੋਏ। ਸਾਡਾ ਬੱਚਾ ਹੈਂਡੀਕੈਪ ਆ, ਅਸੀਂ ਉਹਨੂੰ ਪਾਲਣ ਪੋਸ਼ਣ ਮਸਾਂ ਕਰਦੇ ਹਾਂ। ਸਾਡੀ ਇੱਕ ਵੀਰ ਸੱਜਣ ਦਾਨੀ ਕੋਈ ਮਦਦ ਕੀਤੀ ਜਾਵੇ, ਸਾਡੀ ਧੀ ਦਾ ਵਿਆਹ ਹੋ ਜਾਵੇ, ਸਾਡੀ ਕੋਈ ਸੇਵਾ ਕੀਤੀ ਜਾਵੇ। ਜ਼ਮੀਨ ਸੀ, ਉਹ ਵੀ ਸਾਡੀ ਵੀਰ ਜੀ ਡਿੱਗ ਪਈ ਹੈਗੀ। ਕੁਛ ਬੱਚਾ ਸਾਡਾ ਹੈਂਡੀਕੈਪ ਹੈ, ਨਹੀਂ ਅਸੀਂ ਇਹਦੀ ਪਾਲਣ ਪੋਸ਼ਣ ਮਸਾਂ ਕਰ ਸਕਦੇ ਹਾਂ। ਸਾਡੀ ਪੈਲੀ ਵੀ ਲੁੜ੍ਹ ਗਈ, ਝੋਨਾ ਵੀ ਲੁੜ੍ਹ ਗਿਆ, ਸਾਡੇ ਕੁਛ ਨਹੀਂ ਰਹਿ ਗਿਆ ਸਾਡੇ ਕੋਲ। ਸਾਡਾ ਵਿਆਹ ਸੀ 29 ਤਰੀਕ ਦਾ, 10ਵੇਂ ਮਹੀਨੇ ਦਾ। ਦਰਿਆ 'ਚ ਪੈਲੀ ਡਿੱਗ ਪਈ ਹੈਗੀ। ਸਾਡਾ ਕੋਈ ਹੱਲ ਨਹੀਂ ਹੈਗਾ। ਸਾਡੀ ਦਾਨੀ ਵੀਰ ਕੋਈ ਭੈਣ ਭਾਈ ਸਾਡਾ ਆਸਰਾ ਬਣੇ।
ਭਾਜੀ, ਬਹੁਤ ਨੁਕਸਾਨ ਹੋਇਆ ਸਾਡਾ। ਤੇ ਭਾਜੀ, ਆਹ ਵੇਖੋ, ਜਿਹੜਾ ਬਚਿਆ ਝੋਨਾ ਕੋਈ ਕਿੱਲਾ, ਉਹਦੇ ਵਿੱਚ ਕਲਾਲੀ ਪੈ ਗਈ ਹੈ, ਰੇਤਾ ਪੈ ਗਿਆ, 5-5 ਫੁੱਟ ਪੈ ਗਿਆ। ਅਸੀਂ ਕਿੱਥੇ ਜਾਵਾਂਗੇ? ਜੋ ਸਾਡੇ ਘਰ ਸੀ, ਉਹ ਵੀ ਵਿੱਚ ਚਲੇ ਗਏ ਨੇ, ਤੇ ਜੋ ਮੋਟਰਾਂ ਸੀ, ਆਪਣੇ ਇੰਜਣ ਸੀ, ਕੁਛ ਨਹੀਂ ਬਚਿਆ ਜੀ। ਤੇ ਸਭ ਵਿੱਚੇ ਲੈ ਗਿਆ। ਸਾਡੀ 15 ਕਿੱਲੇ ਪੈਲੀ ਸੀ, ਉਹ ਵੀ ਸਾਰਾ ਝੋਨਾ, ਪੈਲੀ ਤੇ ਬਾਕੀ ਬਚੀ ਉਹਦੇ ਵਿੱਚ ਰੇਤਾ ਰੂਤਾ।
ਕਿਰਨਦੀਪ?
ਹਾਂਜੀ।
ਕਿਰਨਦੀਪ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿੰਡ ਛੀਨੇ ਵਾਲੇ ਚੱਬਿਆਂ ਤੋਂ।
ਤੇ ਤੁਹਾਡਾ ਵਿਆਹ ਕਦੋਂ ਦਾ ਸੀ ਕੁੜੀ?
10ਵੇਂ ਮਹੀਨੇ।
ਕੀ ਉਮੀਦਾਂ ਕਿਸ ਤਰ੍ਹਾਂ ਦੀਆਂ ਰੱਖੀਆਂ ਤੁਸੀਂ? ਸੁਪਨੇ ਕਿਸ ਤਰ੍ਹਾਂ ਦੇ ਸੀ ਤੁਹਾਡੇ ਅੱਜ ਜਿਹੜੇ?
ਵਾਧੂ ਸੁਪਨੇ ਸੀ ਜੇ, ਸਾਰੇ ਬਸ ਪਾਣੀ ਨਾਲ ਰੋੜ੍ਹ ਲਏ।
ਹੈਂ?
ਵਾਧੂ ਸੁਪਨੇ ਸੀ ਜੇ, ਸਾਰੇ ਪਾਣੀ ਨਾਲ ਖਰਾਬ ਕਰ।
ਕਿਸ ਤਰ੍ਹਾਂ ਤੁਸੀਂ ਉਹ ਪਾਲੀ ਫਸਲ, ਕਿਸ ਤਰ੍ਹਾਂ ਪਾਲੀ?
ਫਸਲ ਅਸੀਂ, ਮੇਰੇ ਡੈਡੀ ਨੇ ਇੰਨੇ ਪਿਆਰ ਨਾਲ ਪਾਲੀ ਸੀ ਜੀ, ਜਿਵੇਂ ਸਾਨੂੰ ਪਾਲਦਾ ਉਵੇਂ ਪਾਲੀ ਸੀ ਉਹਨੇ। ਇੰਨਾ ਦਾ ਧਿਆਨ ਰੱਖਿਆ ਸੀ, ਪਰ ਪਾਣੀ ਨੇ ਸਭ ਕੁਝ ਖਤਮ ਕਰ ਦਿੱਤਾ। ਸਾਡੀ ਫਸਲ ਦੇ ਨਾਲ ਨਾਲ ਸਾਡੀ ਜ਼ਮੀਨ ਹੀ ਵਿੱਚ ਰੋੜ੍ਹ ਕੇ ਲੈ ਗਿਆ।
ਲੈ ਗਿਆ ਰੋੜ੍ਹ ਕੇ।
ਹਾਂਜੀ। ਜਿਹਦੇ ਨਾਲ ਸਾਡੀ ਰੋਟੀ ਚੱਲਦੀ ਸੀ, ਜਿਹਦੇ ਸਿਰ ਤੇ ਅਸੀਂ ਸੀ ਜੇ।
ਉਮੀਦ ਸੀ ਕਿ ਕੋਈ ਆਏਗਾ ਕੁਛ, ਹੈ ਨਾ?
ਹਾਂਜੀ, ਸਾਨੂੰ ਸੀ ਜੀ ਉਮੀਦ ਵੀ ਸਾਡੀ ਫਸਲ ਹੋਏਗੀ, ਫਿਰ ਮੇਰਾ ਵਿਆਹ ਵੀ ਹੋ ਜਾਏਗਾ, ਕੋਈ ਖਰਚਾ ਵੀ ਨਹੀਂ ਹੋਣਾ, ਕਰਜ਼ਾ ਵੀ ਨਹੀਂ ਚੜ੍ਹਨਾ, ਪਰ ਹੁਣ ਸਭ ਖਤਮ
ਹੋ ਸਕਦਾ ਵੀ ਕਰਜ਼ਾ ਲੈਣਾ ਪਵੇ ਜਾਂ ਕਿਸ ਤਰ੍ਹਾਂ।
ਹਾਂਜੀ।
ਵਿਆਹ ਦੀ ਉਮੀਦਾਂ ਤੇ ਸਾਰਾ ਪਾਣੀ
ਹਾਂਜੀ, ਸਾਰਾ ਪਾਣੀ ਫੇਰਤਾ।
ਇੰਨਾ ਮੇਰੇ ਡੈਡੀ ਨੇ ਪਿਆਰ ਨਾਲ ਫਸਲ ਨੂੰ ਬਸ ਸਾਂਭ ਕੇ ਰੱਖਿਆ ਸੀ, ਜ਼ਮੀਨ ਨੂੰ ਇੰਨੀ ਮਿਹਨਤ ਨਾਲ ਬਣਾਈ ਸੀ ਉਹਨਾਂ ਨੇ।
ਭਰਾ ਹੈਂਡੀਕੈਪ ਸੀ?
ਹਾਂਜੀ, ਭਰਾ ਮੇਰਾ ਹੈਂਡੀਕੈਪ ਹੈ ਜੀ।
ਉਹ ਕਰ ਨਹੀਂ ਸਕਦਾ ਹੈਲਪ? ਕੋਈ ਵੀ ਨਹੀਂ ਕਰਦਾ।
ਨਹੀਂ ਜੀ, ਨਹੀਂ।
ਤੁਸੀਂ ਕਰਾਉਂਦੇ ਸੀ ਹੈਲਪ?
ਹਾਂਜੀ।
ਤੁਸੀਂ ਕਰਾਉਂਦੇ ਸੀ ਨਾਲ?
ਹਾਂਜੀ, ਅਸੀਂ ਆਪ ਖੇਤ ਜਾਂਦੇ ਸੀ ਜੀ, ਮੇਰੀ ਮੰਮੀ ਸੀ, ਡੈਡੀ, ਅਸੀਂ ਤਿੰਨੋਂ ਹੀ।
ਪੂਰਾ ਪਰਿਵਾਰ ਹੀ ਪਾਲ ਰਿਹਾ ਸੀ ਫਸਲ?
ਹਾਂਜੀ। ਹਾਂਜੀ, ਹਾਂਜੀ।
ਠੀਕ। ਹੁਣ ਕੋਈ ਉਮੀਦ ਨਹੀਂ ਰਹੀ?
ਨਹੀਂ, ਹੁਣ ਨਹੀਂ ਕੋਈ ਉਮੀਦ ਰਹੀ।
ਵੀ ਦੁਬਾਰਾ ਜ਼ਮੀਨਾਂ ਬਣ ਸਕਣ, ਨਹੀਂ ਉਮੀਦ ਰਹੀ?
ਨਹੀਂ, ਦਰਿਆ ਨੇ ਵਿੱਚੇ ਲੈ ਲਈ ਆਪਦੇ ਹੀ। ਪਾਣੀ ਨੇ ਸਾਰੀ ਰੋੜ੍ਹ ਤੀ, ਸਾਡੀ ਸਾਰੀ ਜ਼ਮੀਨ ਡਿੱਗ ਪਈ। ਸਾਡੇ 2 ਕਿੱਲੇ ਜ਼ਮੀਨ ਸੀ ਜੀ, ਜਿਹਦੇ ਤੋਂ ਸਾਡੀ ਰੋਟੀ ਚੱਲਦੀ ਸੀ ਜੀ, ਅਸੀਂ ਰੋਟੀ ਖਾਂਦੇ ਸੀ ਜੀ।
ਰੋਟੀ ਤੋਂ ਵੀ ਆਵਾਜ਼ਾਰ ਹੋ ਗਏ, ਕਿਸ ਤਰ੍ਹਾਂ?
ਹੁਣ ਸਾਨੂੰ ਕੋਈ ਉਮੀਦ ਨਹੀਂ ਵੀ ਅਸੀਂ ਰੋਟੀ ਕਿੱਥੋਂ ਖਾਵਾਂਗੇ, ਕਿੱਥੇ ਜਾਵਾਂਗੇ।
ਕੋਈ ਹੋਰ ਕੰਮ ਕਾਰ ਵੀ ਨਹੀਂ?
ਨਹੀਂ ਜੀ, ਹੋਰ ਕੀ। ਬਸ ਜ਼ਮੀਨ ਸੀ ਜੀ ਜਿਹਦੇ ਸਿਰ ਤੇ ਅਸੀਂ ਵੀ ਸੀ ਜੀ।
ਹਮ ਜ਼ਮੀਨ ਤੋਂ ਸੀ ਜਿੱਥੋਂ ਆਉਣਾ ਸੀ ਕੁਛ।
ਹਾਂਜੀ।
ਠੀਕ।
ਵੀ ਫਸਲ ਆਏਗੀ ਤੇ ਅਸੀਂ ਕੁਛ ਹੋ ਜਾਏ, ਸਾਡਾ ਖਾਣ ਪੀਣ ਦਾ ਸੀ ਤਾਂ ਜੋ ਵੀ ਹੈ।
ਹੈ। ਠੀਕ।
ਮੇਰਾ ਨਾਮ ਮਾਣੋ ਬਾਈ।
ਹਾਂਜੀ?
ਮਾਣੋ ਬਾਈ।
ਮਾਣੋ ਬਾਈ, ਕਿੱਥੇ ਰਹਿੰਦੇ ਹੋ ਤੁਸੀਂ?
ਛੀਨੇ ਵਾਲੇ ਝੁੱਗੇ।
ਛੀਨੇ ਵਾਲੇ ਝੁੱਗੇ।
ਹਾਂਜੀ।
ਜਿਹੜੀ ਫਸਲਾਂ ਨੇ ਤੁਹਾਡੀਆਂ ਕਿਸ ਤਰ੍ਹਾਂ ਜਿਹੜੀਆਂ ਹਨਾ ਹੜ੍ਹ ਨੇ ਜਿਹੜੀਆਂ ਆਪਣੇ ਚਪੇਟ ਵਿੱਚ ਲੈ ਲਈਆਂ ਤੇ ਉੱਥੋਂ
ਹਾਂਜੀ, ਹੜ੍ਹ ਦੇ ਪਾਣੀ ਆਣ ਕਰ ਫਸਲਾਂ ਵੀ ਰੁੜ ਗਈਆਂ ਤੇ ਪੈਲੀ ਵੀ ਦਰਿਆ ਦੇ ਲੁੜ ਗਈ ਏ।
ਚਪੇਟ 'ਚ ਲੈ ਲਈ। ਕਿੰਨੀ ਪੈਲੀ ਸੀ ਜਿਹੜੀ ਚਪੇਟ ਨੇ?
ਹਾਂ, ਚਪੇਟ 'ਚ। 2 ਕਿੱਲੇ ਸੀ।
ਉਹ ਵੀ ਦਰਿਆ ਨੇ ਖਿੱਚ ਲਈ ਆਪਣੀ।
ਹਾਂ, ਉਹ ਵੀ ਦਰਿਆ ਨੇ ਖਿੱਚ ਲਈ।
ਕੀ ਉਮੀਦਾਂ ਸੀ ਤੁਸੀਂ ਬਣਾ ਲਾ ਕੇ ਬੈਠੇ ਸੀਗੇ?
ਅਸੀਂ ਮਿਹਨਤ ਲਾ ਕੇ ਬੈਠੇ ਸੀ ਵੀ ਫਸਲਾਂ ਹੋਣਗੀਆਂ ਤੇ ਫਸਲਾਂ ਦੇ ਆੜ੍ਹਤੀ ਤੋਂ ਲੈ ਕੇ ਲੜਕੀ ਦਾ ਵਿਆਹ ਰੱਖਿਆ ਸੀ 10ਵੇਂ ਮਹੀਨੇ ਦਾ, ਤੇ ਉਹ ਨਹੀਂ ਸਾਡੇ ਸੁਪਨੇ ਪੂਰੇ ਹੋਏ।
ਹਾਂ ਹਾਂ। ਹਾਂਜੀ। ਹੂੰ ਹੂੰ।
ਉਹ ਸਾਡੇ ਸੁਪਨੇ ਡੁੱਬ ਚੁੱਕੇ ਨੇ।
ਹੂੰ ਹੂੰ।
ਹੁਣ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ ਤੇ ਅਸੀਂ ਮੁੰਡਾ ਹੈਂਡੀਕੈਪ ਹੈ, ਉਹਨੂੰ ਪਾਲਣ ਪੋਸ਼ਣ ਬੜਾ ਔਖਾ ਸਾਨੂੰ।
ਹੂੰ ਹੂੰ।
ਤੇ ਹੁਣ ਵਿਆਹ ਵੀ ਸਾਨੂੰ ਨਹੀਂ ਦਿਸਦਾ ਵੀ ਅਸੀਂ ਹੁਣ ਕਿਵੇਂ ਕਰੀਏ।
ਹੂੰ ਹੂੰ।
ਤੇ ਕੋਈ ਦਾਨੀ ਵੀਰ ਕੋਈ ਮਦਦ ਕੀਤੀ ਜਾਵੇ ਸਾਡੀ।
ਧੀ ਦਾ ਵਿਆਹ ਹੋ ਸਕੇ।
ਹਾਂਜੀ।
ਅੱਛਾ, ਹੁਣ ਕਿਸ ਤਰ੍ਹਾਂ ਸਾਰੀ ਉਮੀਦਾਂ ਤੇ ਪਾਣੀ ਫਿਰ ਗਿਆ ਤੁਹਾਡੇ?
ਹਾਂਜੀ, ਸਾਰੇ ਸਾਡੀ ਉਮੀਦਾਂ ਤੇ ਸਾਰੇ ਪਾਣੀ ਫਿਰ ਗਏ, ਕੁਛ ਨਹੀਂ ਸਾਡੇ ਕੋਲ ਰਹਿ ਗਿਆ, ਬਸ ਇਕੱਲਾ ਘਰ ਹੀ ਹੈਗਾ ਸਾਡੇ ਕੋਲ।
ਘਰ ਹੀ ਰਹਿ ਗਿਆ।
ਹਾਂਜੀ।
ਰੋਟੀ ਤੋਂ ਵੀ ਮੁਹਤਾਜ ਹੋ ਗਏ ਤੁਸੀਂ।
ਹਾਂ, ਰੋਟੀ ਤੋਂ ਵੀ ਮੁਹਤਾਜ ਹੈਗੇ ਆ। ਇੱਕ ਸੀ ਸਾਡਾ ਕਰਨ ਵਾਲਾ, ਇਹਨਾਂ ਦਾ ਪਿਤਾ ਜੀ, ਉਹ ਵੀ ਹੁਣ ਪਰੇਸ਼ਾਨ ਹੈਗਾ।
ਦਿਮਾਗ ਤੇ ਡਿਪਰੈਸ਼ਨ ਹੈ, ਡਿਪਰੈਸ਼ਨ ਚ ਕਿਸ ਤਰ੍ਹਾਂ ਦੀ ਟੈਨਸ਼ਨ ਚ?
ਹਾਂਜੀ। ਇਹੋ ਵੀ ਸਾਰੇ ਹੀ ਫਸਲ ਵੀ ਰੁੜ ਗਈ, ਪੈਲੀ ਵੀ ਰੁੜ ਗਈ, ਵੀ ਹੁਣ ਕੀ ਕਰਾਂਗੇ, ਕੀ ਖਾਵਾਂਗੇ।
ਕਿਸ ਤਰ੍ਹਾਂ ਪੁੱਤਾਂ ਵਾਂਗੂ ਪਾਲਦੇ ਸੀ ਫਸਲ ਤੁਸੀਂ?
ਬੜੇ ਬੱਚਿਆਂ ਵਾਂਗੂ ਪਾਲਦੇ ਸੀ ਤੇ ਕਦੋਂ ਆਉਣ ਦੀ ਉਮੀਦ ਸੀ, ਉਦੋਂ ਹੜ੍ਹਾਂ ਦੀ ਚਪੇਟ ਚ ਆ ਗਏ।
ਹੂੰ ਹੂੰ। ਹੂੰ।
ਤੇ ਹੁਣ ਸਾਨੂੰ ਕੁਛ ਨਹੀਂ ਦਿਸਦਾ, ਨਾ ਸਾਨੂੰ ਪੈਲੀ ਦੀ ਉਮੀਦ ਹੈ, ਨਾ ਸਾਨੂੰ ਫਸਲ ਦੀ ਉਮੀਦ ਹੈ।
ਹੂੰ ਹੂੰ।
ਤੇ ਇਹੀਓ ਉਮੀਦ ਹੈਗੀ ਸਾਨੂੰ ਵੀ ਸਾਡੇ ਦਾਨੀ ਵੀਰ ਨੇ ਕਿਹੜੇ, ਉਹ ਸਾਡੀ ਮਦਦ ਕੀਤੀ ਜਾਵੇ, ਲੜਕੀ ਦਾ ਵਿਆਹ ਵੀ ਹੋ ਜਾਵੇ ਤੇ ਬੱਚਾ ਸਾਡੇ ਕੋਲ ਹੈਂਡੀਕੈਪ, ਇਹ ਵੀ ਸਾਡੀ ਕੋਈ ਮਦਦ ਕੀਤੀ ਜਾਵੇ।
ਬਸ। ਹੂੰ। ਠੀਕ। ਕਿੱਥੋਂ ਦੇ ਰਹਿਣ ਵਾਲੇ?
ਬਿੱਟੂ ਸਿੰਘ ਨਾਮ ਮੇਰਾ, ਪਿੰਡ ਛੀਨਲ ਝੁੱਗੇ ਫਿਰੋਜ਼ਪੁਰ ਤੋਂ।
ਹਾਂਜੀ। ਹੂੰ ਹੂੰ।
ਸਾਡੀ ਫਸਲ ਤਾਂ ਖਰਾਬ ਹੋ ਗਈ, ਨਾਲ ਜ਼ਮੀਨ ਵੀ ਲੁੜ ਗਈ,
ਹੂੰ ਹੂੰ।
ਜੋ ਉਮੀਦਾਂ ਸਭ ਖਤਮ ਹੋ ਗਈ।
ਧੀ ਦਾ ਵਿਆਹ ਵੀ ਰੱਖਿਆ ਹੈ?
ਹਾਂਜੀ।
ਕਦੋਂ ਦਾ ਵਿਆਹ ਸੀ ਤੇ ਕੀ ਸੁਪਨੇ ਸੀ ਤੁਹਾਡੇ?
10ਵੇਂ ਮਹੀਨੇ ਦੇ ਰੱਖਿਆ ਸੀ ਵਿਆਹ,
ਹੂੰ ਹੂੰ
ਪਰ ਨਹੀਂ ਹੁਣ ਹੋਣਾ।
ਕੀ ਸੁਪਨੇ ਸੀ ਤੁਹਾਡੇ, ਕਿਸ ਤਰ੍ਹਾਂ ਦੇ ਸੁਪਨੇ ਸੀ? ਵਿਆਹ ਕਰਾਂਗੇ, ਕੀ ਆੜ੍ਹਤੀਏ ਤੋਂ ਫੜ ਕੇ ਕਰਾਂਗੇ, ਕਿਸ ਤਰ੍ਹਾਂ ਕਰਾਂਗੇ?
ਹਾਂਜੀ, ਕੋਈ ਆੜ੍ਹਤੀ ਕਰਜ਼ਾ ਲੈ ਕੇ ਵਿਆਹ ਕਰਾਂਗੇ, ਫਸਲ ਦੇ ਦਿਆਂਗੇ, ਪਰ ਨਹੀਂ, ਸਭ ਕੁਝ ਖਤਮ ਹੋ ਗਿਆ।
ਹਾਂ, ਕੀ ਦਰਿਆ ਤੁਹਾਡੀ ਜ਼ਮੀਨ ਸਾਰੀ ਲੈ ਗਿਆ ਰੋੜ?
ਸਾਰੀ ਸਾਰੀ ਲੈ ਗਿਆ, ਸਭ ਖਤਮ ਹੋ ਗਿਆ।
ਸਾਰੀ ਰੁੜ ਗਈ, ਨਹੀਂ ਹੁਣ ਰਿਹਾ ਕੋਈ ਆਸਰਾ, ਕੋਈ ਸਹਾਰਾ ਕਿਸੇ ਦਾ ਖਤਮ ਹੋ।
ਨਹੀਂ ਜੀ, ਕੁਛ ਨਹੀਂ। ਸਰਕਾਰਾਂ ਅੱਗੇ ਇਹੋ ਬੇਨਤੀ ਹੈ ਵੀ ਕੁਛ ਸਾਡੀ ਮਦਦ ਕੀਤੀ ਜਾਵੇ।
ਹਾਂ ਹਾਂ, ਧੀ ਦਾ ਵਿਆਹ ਵੀ ਹੋ ਸਕੇ।
ਹਾਂਜੀ ਹਾਂਜੀ,
ਠੀਕ।
ਬਹੁਤ ਮੁਸ਼ਕਲ 'ਚ ਹਾਂ ਅਸੀਂ।
ਕਿਸ ਤਰ੍ਹਾਂ ਪਾਲੀ ਸੀ ਫਸਲ ਜਿਹੜੀ?
ਬਹੁਤ ਹੀ ਵਧੀਆ ਚੰਗੀ ਪਾਲੀ ਸੀ ਫਸਲ ਪੁੱਤਾਂ ਵਾਂਗੂ, ਪਰ ਨਹੀਂ, ਸਭ ਕੁਝ ਖਤਮ ਹੋ ਗਿਆ।
ਬੜੀ ਮਿਹਨਤ ਕੀਤੀ,
ਬਹੁਤ ਜ਼ਿਆਦਾ ਮਿਹਨਤ ਕੀਤੀ ਸੀ, ਫਸਲ ਖਰਾਬ ਹੋ ਗਈ, ਬਾਕੀ ਜ਼ਮੀਨ ਵੀ ਰੁੜ ਗਈ।
ਜ਼ਮੀਨ ਵੀ ਖਤਮ ਹੋ ਗਈ।
ਹਾਂਜੀ,
ਠੀਕ।
ਹੁਣ ਕੀ ਕਰਾਂਗੇ ਅਸੀਂ ਤੇ ਕੀ ਖਾਵਾਂਗੇ?
ਹੂੰ ਹੂੰ
ਇਹੋ ਸਾਡੀ ਮੇਨ ਸੀ, ਆਸਰਾ ਸੀ ਮੇਨ ਦਾ, ਪਰ ਨਹੀਂ, ਉਹ ਵੀ ਖਤਮ ਹੋ ਗਈ।
ਮੁੰਡਾ ਵੀ ਹੈਂਡੀਕੈਪ, ਬੱਚਾ ਤੁਹਾਡਾ ਹੈਂਡੀਕੈਪ।
ਬਸ ਜੀ, ਹੈਂਡੀਕੈਪ ਬੱਚਾ, ਕੀ ਕੀਤਾ ਜਾ ਸਕਦਾ? ਉਹ ਮਾਲਕ ਦੀ ਮਿਹਰ,
ਹਾਂ ਹਾਂ
ਉਹ ਹੀ ਕਰੇਗਾ ਜੋ ਕਰੇਗਾ। ਸਰਕਾਰਾਂ ਤਾਂ ਸਾਡੇ ਤੋਂ ਦੂਰ ਪਹੁੰਚ ਗਈਆਂ।
ਹਾਂ ਹਾਂ।
ਹਾਂਜੀ,
ਹੁਣ ਮੰਗ ਹੈ ਕੋਈ ਧੀ ਦੀ ਹੈਲਪ ਕੀਤੀ ਜਾਵੇ,
ਕੋਈ ਵੀਰ ਦਾਨੀ ਵੀਰ, ਕੋਈ ਸਰਕਾਰਾਂ ਨੇ ਤਾਂ ਕੀ ਹੈਲਪ ਕਰਨੀ, ਕੋਈ ਦਾਨੀ ਵੀਰ ਕਰ ਸਕਦਾ ਸਾਡੀ ਹੈਲਪ।
ਹੈਲਪ ਕੀਤੀ ਜਾਵੇ ਧੀ।
ਹਾਂਜੀ।